ਮਨਮੁਖ ਤੋਟਾ ਨਿਤ ਹੈ ਭਰਮੇ ਭਰਮਾਏ, ਮਨਮੁਖ ਅੰਧ ਨ ਚੇਤੀ ਕਿਉ ਦਰਸ਼ਨ ਪਾਏ। ਗੁਰੂ ਸਾਹਿਬ ਦੀਆਂ ਗੱਲਾਂ ਇਹੀ ਇਹਨਾਂ ਨੂੰ ਚੁੱਭਦੀਆਂ ਸੀ, ਪੁਜਾਰੀਵਾਦ ਨੂੰ, ਪੰਡਤ ਮਲਾਨਿਆਂ ਨੂੰ, ਜਾਣੀ ਝੂਠ ਦੀਆਂ ਦੁਕਾਨਾਂ ਚਲਾਉਣ ਵਾਲਿਆਂ ਨੂੰ ਆਹੀ ਗੱਲਾਂ ਚੁੱਭਦੀਆਂ ਸੀ ਗੁਰੂ ਸਾਹਿਬ ਦੀਆਂ। ਵੀ ਮਹਾਰਾਜ ਨੇ ਦੱਸਿਆ ਇੱਥੇ ਸੱਚ ਬੋਲਿਆ ਸਤਿਗੁਰਾਂ ਨੇ ਵੀ ਪੂਰਬ ਹੋਵੇ ਲਿਖਿਆ ਤਾਂ ਸਤਿਗੁਰ ਪਾਵੇ। ਭਾਈ ਜੇ ਤੇਰੇ ਚੰਗੇ ਕਰਮਾਂ ਦੀ ਲਿਸਟ ਹੈਗੀ ਆ ਤਾਂ ਫਿਰ ਤੂੰ ਗੁਰੂ ਨੂੰ ਪ੍ਰਾਪਤ ਕਰ ਲਏਗਾ। ਪਿਛਲੇ ਜਨਮਾਂ ਦੇ ਕੀਤੇ ਹੋਏ ਚੰਗੇ ਕਰਮਾਂ ਦੇ ਸੰਸਕਾਰਾਂ ਅੰਦਰ ਮੌਜੂਦ ਹੋਣ, ਚੰਗੇ ਸੰਸਕਾਰ ਆ ਨਾ ਆਪਣੇ ਜਨਮ ਦੇ, ਆ ਮਨੁੱਖੇ ਜਨਮ ਦੇ ਭਾਈ, ਪਿਛਲੇ ਇਦੋਂ ਪਿਛਲੇ ਦੀ ਨਹੀਂ ਗੱਲ ਕਰੀ ਗੁਰਬਾਣੀ ਨੇ। ਆ ਮਨੁੱਖੇ ਜਨਮ ਦੇ ਵਿੱਚ ਹੀ ਮਨੁੱਖ ਜਿਹੜੇ ਕਰਮ ਕਰਦਾ ਉਹਨਾਂ ਦਾ ਫਲ ਪ੍ਰਾਪਤ ਕਰਦਾ ਹੈ। ਗੁਰਬਾਣੀ ਕਹਿੰਦੀ ਆ ਪੂਰਬ ਹੋਵੇ ਲਿਖਿਆ ਤਾਂ ਸਤਿਗੁਰ ਪਾਵੇ। ਵੀ ਭਾਈ ਤੁਹਾਡੇ ਚੰਗੇ ਕਰਮਾਂ ਦੀ ਲਿਸਟ ਆ ਤਾਂ ਗੁਰੂ ਪਰਮਾਤਮਾ ਤੁਹਾਨੂੰ ਮਿਲੇਗਾ। ਤੇ ਜੇ ਤੁਹਾਡੀਆਂ ਮਨਮੁਖੀਆਂ ਵਾ, ਆਪਦੇ ਮਨ ਦੇ ਅਨੁਸਾਰ ਜੀਵਨ ਬਸਰ ਕਰ ਰਹੇ ਹੋ, ਮਨਮੁਖ ਤੋਟਾ ਨਿੱਤ ਹੈ ਭਰਮੇ ਭਰਮਾਏ, ਵੀ ਮਨਮੁਖੋਂ ਨੂੰ ਤਾਂ ਮੂੰਹ ਤੇ ਚੋਟਾਂ ਹੀ ਪੈਣੀਆਂ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਦੇ ਆਤਮਿਕ ਗੁਣਾਂ ਵਿੱਚ ਨਿੱਤ ਕਮੀ ਹੁੰਦੀ ਰਹਿੰਦੀ ਹੈ। ਆਹੀ ਗੁਰੂ ਸਾਹਿਬ ਸਮਝਾਉਂਦੇ ਸਨ ਗੁਰੂ ਅਰਜਨ ਸਾਹਿਬ ਜੀ, ਤੇ ਇਸੇ ਕਾਰਨ ਹੀ ਇਹਦੇ ਵਿਰੋਧੀ ਹੋ ਗਏ ਲੋਕ, ਸਰਬਰੀਏ, ਪੰਡਤ ਮਲਾਣੇ, ਜੋਤਸ਼ੀ, ਪਾਂਡੇ, ਜਿਹੜੇ ਦੁਨੀਆ ਨੂੰ ਗੁੰਮਰਾਹ ਕਰਕੇ ਝੂਠੇ ਪਾਸੇ ਤੋਰ ਰਹੇ ਸੀ, ਉਹਨਾਂ ਨੂੰ ਇਹ ਗੱਲਾਂ ਚੁੱਭਦੀਆਂ ਸੀ। ਮਹਾਰਾਜ ਕਹਿੰਦੇ ਮਾਇਆ ਦੇ ਭਟਕਾਏ ਹੋਏ ਉਹ ਨਿੱਤ ਭਟਕਦੇ ਰਹਿੰਦੇ ਹਨ। ਮਨਮੁਖ ਅੰਧ ਨ ਚੇਤੀ ਕਿਉ ਦਰਸ਼ਨ ਪਾਏ। ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਵਿੱਚ ਅੰਨ੍ਹਾ ਹੋ ਜਾਂਦਾ ਹੈ, ਉਹ ਪ੍ਰਮਾਤਮਾ ਨੂੰ ਚੇਤੇ ਨਹੀਂ ਕਰਦਾ, ਉਸ ਨੂੰ ਪ੍ਰਮਾਤਮਾ ਦਾ ਦਰਸ਼ਨ ਕਿਵੇਂ ਹੋਵੇ। ਤਾਂ ਜਗ ਆਇਆ ਜਾਣੀਏ ਸਾਚੇ ਲਿਵ ਲਾਏ। ਮਹਾਰਾਜ ਕਹਿੰਦੇ ਜਗਤ ਵਿੱਚ ਜਨਮਿਆ ਸਮਝੋ, ਉਸ ਦਾ ਮਨੁੱਖਾ ਜਨਮ ਹੀ ਜਨਮਿਆ ਸਮਝੋ। ਜਗਤ ਵਿੱਚ ਤਦੋਂ ਹੀ ਕਿਸੇ ਨੂੰ ਜਗਤ ਵਿੱਚ ਜਨਮਿਆ ਸਮਝੋ ਜੇ ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜਦਾ ਹੋਵੇ। ਗੁਰ ਭੇਟੇ ਪਾਰਸ ਭਏ ਜੋਤੀ ਜੋਤ ਮਿਲਾਏ।
ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਨੂੰ ਮਿਲ ਪੈਂਦੇ ਹਨ, ਜਿਹੜੇ ਮਨੁੱਖ ਗੁਰੂ ਨੂੰ ਮਿਲ ਪੈਂਦੇ ਹਨ, ਉਹ ਪਾਰਸ ਬਣ ਜਾਂਦੇ ਹਨ। ਉਹਨਾਂ ਦੀ ਜੋਤ ਪ੍ਰਮਾਤਮਾ ਦੀ ਜੋਤ ਵਿੱਚ ਮਿਲੀ ਰਹਿੰਦੀ ਹੈ। ਅਹਨਿਸ ਰਹੇ ਨਿਰਾਲਮੋ ਕਾਰ ਧੁਰ ਕੀ ਕਰਨੀ। ਅਹਨਿਸ ਦਾ ਮਤਲਬ ਆ ਵੀ ਦਿਨ ਰਾਤ ਪ੍ਰਭੂ ਦੇ ਨਾਮ ਵਿੱਚ ਜੁੜੇ ਹੋਏ ਬੰਦੇ ਸੰਤੋਖ ਵਾਲਾ ਜੀਵਨ ਗੁਜ਼ਾਰਦੇ ਹਨ, ਉਸ ਪ੍ਰਮਾਤਮਾ ਦੇ ਚਰਨਾਂ ਵਿੱਚ ਰੰਗੇ ਰਹਿੰਦੇ ਹਨ ਦਿਨ ਰਾਤ। ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਨੀ। ਜਿਹੜਾ ਜਿਹੜਾ ਮਨੁੱਖ ਧੁਰੋਂ ਮਿਲੀ ਸਿਮਰਨ ਦੀ ਕਾਰ ਕਰਦਾ ਹੈ, ਉਹ ਸਦਾ ਨਿਰਲੇਪ ਰਹਿੰਦਾ ਹੈ। ਸਿਮਰਨ ਦੀ ਦਾਤ ਭਾਈ ਧੁਰੋਂ ਮਿਲਦੀ ਹੈ। ਜਦੋਂ ਮਨੁੱਖਾ ਜਨਮ ਮਿਲ ਪਿਆ ਮਿਲ ਗਿਆ ਤੇ ਮਨੁੱਖਾ ਜਨਮ ਹੀ ਪ੍ਰਭੂ ਪ੍ਰਮਾਤਮਾ ਦਾ ਸਿਮਰਨ ਕਰ ਸਕਦਾ ਹੈ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਏ ਤਾਂ ਕੇ ਅੰਤ ਨ ਜਾਣਾ। ਮੈਂ ਨਿਦਰਿਆ ਧਰ ਏਕ ਤੂੰ ਮੈਂ ਤਾਣ ਸਤਾਣ। ਮੈਂ ਨਿਤਰਿਆ ਧਰ ਏਕ ਤੂੰ ਮੈਂ ਤਾਣ ਸਤਾਣ। ਪਰਮਾਤਮਾ ਬੇਅੰਤ ਗੁਣਾਂ ਦਾ ਮਾਲਕ ਹੈ। ਉਸ ਦੇ ਗੁਣਾਂ ਦਾ ਭਾਵੇਂ ਕਿਤਨਾ ਹੀ ਬਿਆਨ ਕੀਤਾ ਜਾਏ, ਮੈਂ ਅੰਤ ਜਾਣ ਨਹੀਂ ਸਕਦਾ। ਤੇ ਜਿਨ੍ਹਾਂ ਨੂੰ ਕੋਈ ਆਸਰਾ ਨਹੀਂ ਹੈ, ਮੈਂ ਨਿਰਧਰਿਆਂ ਧਰ ਏਕ ਤੂੰ ਮੈਂ ਤਾਣ ਸਤਾਣ। ਹੇ ਪ੍ਰਭੂ, ਮੇਰੀ ਤਾਂ ਨਿਤ ਇਹੀ ਅਰਦਾਸ ਹੈ, ਮੈਂ ਨਿਆ ਨਿਆਸਰੇ ਦਾ ਸਿਰਫ ਤੂੰ ਹੀ ਆਸਰਾ ਹੈ ਤੇ ਤੂੰ ਹੀ ਮੇਰਾ ਨਿਤਾਣੇ ਦਾ ਤਕੜਾ ਤਾਣ ਹੈ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ। ਗੁਰੂ ਨਾਨਕ ਬਾਬਾ ਜੀ ਕਹਿੰਦੇ ਨੇ, ਇਹ ਅਰਦਾਸ ਹੈ ਕਿ ਮੈਂ ਸਦਾ ਸਿਰ ਪ੍ਰਭੂ ਦੇ ਨਾਮ ਵਿੱਚ ਜੁੜ ਕੇ ਸੁਖੀ ਰਹਾਂ। ਭਾਵ ਮੈਂ ਪਰਮਾਤਮਾ ਦੀ ਯਾਦ ਵਿੱਚ ਰਹਿ ਕੇ ਆਤਮਿਕ ਆਨੰਦ ਹਾਸਲ ਕਰਾਂ। ਆਪ ਗਿਆ ਸੋਝੀ ਪਈ ਗੁਰ ਸਬਦੀ ਮੇਲਾ। ਰਹਾਉ। ਜਿਹੜਾ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਗਵਾਉਂਦਾ ਹੈ, ਵੀ ਫੂੰ ਫਾਂ ਛੱਡ ਦਿੰਦਾ, ਹੰਕਾਰ ਛੱਡ ਦਿੰਦਾ, ਮੈਂ ਮੈਂ ਛੱਡ ਦਿੰਦਾ, ਵੀ ਜਾਂ ਕਿਸੇ ਨੂੰ ਵੀ ਮਾਣ ਹੋ ਸਕਦਾ ਵੀ ਮੈਂ ਸਭ ਤੋਂ ਸੋਹਣਾ ਹਾਂ, ਮੈਂ ਸਭ ਤੋਂ ਉੱਚੇ ਲੰਮੇ ਕੱਦ ਵਾਲਾ ਹਾਂ, ਮੇਰੀ ਪਰਸਨੈਲਿਟੀ ਬਹੁਤ ਜ਼ਿਆਦਾ ਹੈ, ਮੇਰੇ ਕੋਲੇ ਘਰ-ਬਾਰ ਗੱਡੀਆਂ ਚੰਗੀਆਂ ਹਨ, ਮੇਰੇ ਕੋਲੇ ਬੈਂਕ ਬੈਲੈਂਸ ਕਾਫੀ ਹੈ। ਜੇ ਤਾਂ ਭਾਈ ਇਹ ਆਪਣਾ ਆਪਾ ਭਾਵ ਗਵਾ ਦਿੰਦਾ ਜਿਹੜਾ ਮਨੁੱਖ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਦਾ ਵੀ ਹੇ ਸੱਚੇ ਪਾਤਸ਼ਾਹ, ਸਭ ਤੇਰੀਆਂ ਦਾਤਾਂ ਨੇ, ਸੋਹਣਾ ਸੁੰਦਰ ਸਰੀਰ ਵੀ ਤੂੰ ਹੀ ਦਿੱਤਾ, ਸੁੱਖ ਸਹੂਲਤਾਂ ਵੀ ਤੂੰ ਹੀ ਦਿੱਤੀਆਂ ਨੇ। ਜੇ ਤਾਂ ਇਸ ਤਰ੍ਹਾਂ ਭਾਈ ਆਪਾ ਭਾਵ ਤਿਆਗ ਕੇ, ਆਪਾ ਭਾਵ ਗਵਾ ਕੇ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦਾ ਹੈ, ਉਸ ਨੂੰ ਇਸ ਤਰ੍ਹਾਂ ਦੀ ਅਰਦਾਸ ਕਰਨ ਦੀ ਸਮਝ ਪੈਂਦੀ ਹੈ ਤੇ ਗੁਰੂ ਦੇ ਸ਼ਬਦ ਦੀ ਰਾਹੀਂ ਪਰਮਾਤਮਾ ਨਾਲ ਉਸ ਦਾ ਮਿਲਾਪ ਹੋ ਜਾਂਦਾ ਹੈ। ਰਹਾਉ। ਹਉਮੈ ਗਰਬ ਗਵਾਈਏ ਪਾਈਏ ਵਿਚਾਰ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਜਦੋਂ ਇਹ ਹੰਕਾਰ ਜਦੋਂ ਇਹ ਅਹੰਕਾਰ ਕਿ ਮੈਂ ਵੱਡਾ ਮੈਂ ਵੱਡਾ ਆਪਣੇ ਅੰਦਰੋਂ ਦੂਰ ਕਰੀਏ, ਤਦੋਂ ਪਰਮਾਤਮਾ ਦੇ ਦਰ ਤੇ ਅਰਦਾਸ ਕਰਨ ਦੀ ਸਮਝ ਪੈਂਦੀ ਹੈ। ਸਾਹਿਬ ਸਿਉ ਮਨ ਮਾਨਿਆ ਤੇ ਸਾਚ ਆਧਾਰ। ਮਹਾਰਾਜ ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਜੀਵ ਦਾ ਮਨ ਪਰਚ ਜਾਂਦਾ ਹੈ, ਤਦੋਂ ਉਹ ਪ੍ਰਭੂ ਉਸ ਨੂੰ ਆਪਣਾ ਸਦਾ ਥਿਰ ਨਾਮ ਜੀਵਨ ਵਾਸਤੇ ਆਸਰਾ ਦੇ ਦਿੰਦਾ ਹੈ। ਅਹਨਿਸ ਨਾਮ ਸੰਤੋਖੀਆ ਸੇਵਾ ਸੱਚ ਸਾਈ। ਜੋ ਦਿਨ ਰਾਤ ਪ੍ਰਭੂ ਦੇ ਨਾਮ ਵਿੱਚ ਜੁੜ ਕੇ ਸੰਤੋਖ ਵਾਲਾ ਜੀਵਨ ਬਣਾਉਂਦਾ ਹੈ, ਉਸ ਦੀ ਇਹ ਸੇਵਾ ਸਦਾ ਥਿਰ ਪ੍ਰਭੂ ਕਬੂਲ ਕਰਦਾ ਹੈ। ਤਾਂ ਕੋ ਬਿਘਨ ਨ ਲਾਗੀ ਚਾਲੇ ਹੁਕਮ ਰਜਾਈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਰਜਾ ਦੇ ਮਾਲਕ ਪ੍ਰਭੂ ਦੇ ਹੁਕਮ ਵਿੱਚ ਤੁਰਦਾ ਹੈ, ਉਸ ਨੂੰ ਜੀਵਨ ਸਫ਼ਰ ਵਿੱਚ ਮਾਇਆ ਦੇ ਮੋਹ ਆਦਿਕ ਦੀ ਕੋਈ ਰੋਕ ਨਹੀਂ ਪੈਂਦੀ। ਹੁਕਮ ਰਜਾਈ ਜੋ ਚੱਲੇ ਸੋ ਪਾਵੇ ਸੋ ਪਵੇ ਖਜ਼ਾਨੇ। ਮਹਾਰਾਜ ਕਹਿੰਦੇ ਹੁਕਮ ਰਜਾਈ ਜੋ ਚੱਲੇ ਸੋ ਪਵੇ ਖਜ਼ਾਨੇ। ਜਿਹੜਾ ਮਨੁੱਖ ਰਜਾ ਦੇ ਮਾਲਕ ਪ੍ਰਮਾਤਮਾ ਦੇ ਹੁਕਮ ਵਿੱਚ ਤੁਰਦਾ ਹੈ, ਉਹ ਖਰਾ ਸਿੱਕਾ ਬਣ ਕੇ ਪ੍ਰਭੂ ਖਜ਼ਾਨੇ ਪੈਂਦਾ ਹੈ। ਖੋਟੇ ਠਬਰ ਨ ਪਾਇਨ ਖੋਟੇ ਠਵਰ ਨਾ ਪਾਏ ਨੀ ਰਲੇ ਜੂਠਾਨੇ। ਖੋਟੇ ਸਿੱਕਿਆਂ ਨੂੰ, ਖੋਟੇ ਜੀਵਨ ਵਾਲਿਆਂ ਨੂੰ ਪ੍ਰਭੂ ਦੇ ਖਜ਼ਾਨੇ ਵਿੱਚ ਢੋਈ ਨਹੀਂ ਮਿਲਦੀ, ਉਹ ਤਾਂ ਖੋਟਿਆਂ ਵਿੱਚ ਹੀ ਰਲੇ ਰਹਿੰਦੇ ਹਨ। ਨਿਤ ਨਿਤ ਖਰਾ ਸਮਾਲੀਏ, ਨਿਤ ਨਿਤ ਖਰਾ ਸਮਾਲੀਏ, ਸੱਚ ਸੌਦਾ ਪਾਈਏ। ਸਦਾ ਹੀ ਉਸ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਸਾਂਭ ਰੱਖੋ, ਜਿਸ ਨੂੰ ਮਾਇਆ ਦੇ ਮੋਹ ਦੀ ਰਤਾ ਵੀ ਮੈਲ ਨਹੀਂ ਹੈ। ਇਸ ਤਰ੍ਹਾਂ ਉਹ ਸੌਦਾ ਖਰੀਦ ਲਈਦਾ ਹੈ ਜੋ ਸਦਾ ਲਈ ਹੈ, ਜੋ ਸਦਾ ਲਈ ਮਿਲਿਆ ਰਹਿੰਦਾ ਹੈ। ਤੇ ਖੋਟੇ ਨਦਰ ਨ ਆਵਨੀ ਲੇ ਅਗਨ ਜਲਾਈਏ। ਖੋਟੇ ਸਿੱਕੇ ਪ੍ਰਮਾਤਮਾ ਦੀ ਨਜ਼ਰੇ ਹੀ ਨਹੀਂ ਚੜ੍ਹਦੇ। ਖੋਟੇ ਸਿੱਕਿਆਂ ਨੂੰ ਉਹਨਾਂ ਦੀ ਮਿਲਾਵਟ ਆਦਿਕ ਦੀ ਮੈਲ ਸਾੜਨ ਲਈ ਅੱਗ ਵਿੱਚ ਪਾ ਕੇ ਤਪਾਈਦਾ ਹੈ। ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਮਹਾਰਾਜ ਕਹਿੰਦੇ ਜਿਨ੍ਹਾਂ ਬੰਦਿਆਂ ਨੇ ਆਪਣੇ ਆਤਮਿਕ ਜੀਵਨ ਨੂੰ ਪਰਖਿਆ ਪਛਾਣਿਆ ਹੈ, ਉਹੀ ਬੰਦੇ ਪਰਮਾਤਮਾ ਨੂੰ ਪਛਾਣ ਲੈਂਦੇ ਹਨ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਮਹਾਰਾਜ ਕਹਿੰਦੇ ਉਹ ਸਮਝ ਲੈਂਦੇ ਹਨ ਕਿ ਇੱਕ ਪਰਮਾਤਮਾ ਹੀ ਆਤਮਿਕ ਜੀਵਨ ਰੂਪ ਫਲ ਦੇਣ ਵਾਲਾ ਰੁੱਖ ਹੈ। ਉਸ ਪ੍ਰਭੂ ਰੁੱਖ ਦਾ ਫਲ ਸਦਾ ਅੰਮ੍ਰਿਤ ਰੂਪ ਹੈ। ਜਿਵੇਂ ਫਲ ਤੋਂ ਰੁੱਖ ਤੇ ਰੁੱਖ ਤੋਂ ਫਲ ਦੀ ਪਛਾਣ ਕਰ ਲਈਦੀ ਹੈ, ਤਿਵੇਂ ਇਸ ਨੂੰ ਆਤਮਾ ਦਾ ਗਿਆਨ ਹੋ ਜਾਂਦਾ ਹੈ, ਉਸ ਨੂੰ ਪਰਮਾਤਮਾ ਵੀ ਗਿਆਨ ਹੋ ਜਾਂਦਾ ਹੈ, ਪਰਮਾਤਮਾ ਦਾ ਵੀ ਗਿਆਨ ਹੋ ਜਾਂਦਾ ਹੈ। ਜਿਵੇਂ ਆਪਾਂ ਨੂੰ ਉਦਾਹਰਨਾਂ ਦਿੱਤੀ ਹੈ ਮਹਾਰਾਜ ਨੇ ਵੀ ਜਿਵੇਂ ਫਲ ਤੋਂ ਰੁੱਖ ਤੇ ਰੁੱਖ ਤੋਂ ਫਲ, ਵੀ ਆਪਾਂ ਹੁਣ ਦੇਖੀਏ ਵੀ ਜਦੋਂ ਅਮਰੂਦ ਲੱਗੇ ਆ ਤੇ ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਅਮਰੂਦਾਂ ਦਾ ਬੂਟਾ, ਜਾਂ ਹੁੰਦਾ ਵੀ ਇਹ ਅਮਰੂਦਾਂ ਦਾ ਬੂਟਾ ਤੇ ਇਹਨੂੰ ਅਮਰੂਦ ਲੱਗਣਗੇ। ਫਲ ਤੋਂ ਰੁੱਖ ਪਛਾਣਿਆ ਜਾਂਦਾ ਹੈ ਤੇ ਰੁੱਖ ਤੋਂ ਫਲ ਪਛਾਣਿਆ ਜਾਂਦਾ ਹੈ। ਜਿਵੇਂ ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਪਰਮਾਤਮਾ ਦਾ ਗਿਆਨ ਹੋ ਜਾਏ, ਜਿਸ ਮਨੁੱਖ ਨੂੰ ਪਰਮਾਤਮਾ ਦਾ ਗਿਆਨ ਹੋ ਜਾਏ ਉਸ ਨੂੰ ਪਰਮਾਤਮਾ ਵੀ ਗਿਆਨ, ਪਰਮਾਤਮਾ ਦਾ ਵੀ ਗਿਆਨ ਹੋ ਜਾਂਦਾ ਹੈ। ਐਂ ਲਿਖਿਆ।
ਅੰਮ੍ਰਿਤ ਫਲ ਜਿਨੀ ਚਾਖਿਆ ਸੱਚ ਰਹੇ ਅਘਾਈ। ਅੰਮ੍ਰਿਤ ਫਲ ਜਿਨੀ ਚਾਖਿਆ ਸੱਚ ਰਹੇ ਅਘਾਈ। ਜਿਨ੍ਹਾਂ ਮਨੁੱਖਾਂ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਫਲ ਚੱਖ ਲਿਆ, ਉਹ ਸਦਾ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਜੁੜ ਕੇ ਹੋਰ ਸੁਆਦਾਂ ਵੱਲੋਂ ਰੱਜੇ ਰਹਿੰਦੇ ਹਨ। ਮਤਲਬ ਫਿਰ ਜੀਭ ਦੀ ਲਾਲਸਾ ਦੇ ਵਿੱਚ ਨਹੀਂ ਭੱਜਦਾ ਇਨਸਾਨ, ਸੋਹਣੇ ਕੱਪੜਿਆਂ ਦੀ ਲਾਲਸਾ ਨਹੀਂ ਹੁੰਦੀ ਉਹਨੂੰ, ਜਾਣੀ ਕਿ ਉਹਦੀਆਂ ਲਾਲਸਾਵਾਂ ਜਿਹੜੀਆਂ ਚਸਕੇ ਕਹਿ ਲਓ ਅੱਜ ਕੱਲ੍ਹ ਦੇ ਅੱਜ ਕੱਲ੍ਹ ਵਾਲੀ ਭਾਸ਼ਾ ਦੇ ਵਿੱਚ ਵੀ, ਉਹ ਫਿਰ ਉਹ ਲਾਲਸਾ ਚਸਕਿਆਂ ਤੋਂ ਬਚ ਜਾਂਦਾ ਮਨੁੱਖ, ਬੀਬੀ ਆ ਚਾਹੇ ਭਾਈ ਆ। ਤਿੰਨਾਂ ਭਰਮ ਨਾ ਭੇਦ ਹੈ ਹਰ ਰਸਨ ਰਸਾਈ। ਉਹਨਾਂ ਨੂੰ ਮਾਇਆ ਆਦਿਕ ਦੀ ਕੋਈ ਭਟਕਣਾ ਨਹੀਂ ਰਹਿੰਦੀ, ਉਹਨਾਂ ਦੀ ਪਰਮਾਤਮਾ ਨਾਲੋਂ ਕੋਈ ਵਿੱਥ ਨਹੀਂ ਰਹਿੰਦੀ, ਉਹਨਾਂ ਦੀ ਜੀਭ ਪਰਮਾਤਮਾ ਦੇ ਨਾਮ ਰਸ ਵਿੱਚ ਰਸੀ ਰਹਿੰਦੀ ਹੈ। ਫਿਰ ਦੁਨਿਆਵੀ ਪਦਾਰਥਾਂ ਵਿੱਚ ਨਹੀਂ ਜ਼ੁਬਾਨ ਚੱਲਦੀ, ਜਾਂ ਮਾੜਾ ਬੋਲਣ ਵਿੱਚ, ਜਾਂ ਮਾੜਾ ਸੁਣਨ ਵਿੱਚ, ਜਾਂ ਮਾੜਾ ਖਾਣ ਵਿੱਚ, ਫਿਰ ਜੀਭ ਦੇ ਚਸਕਿਆਂ ਵਿੱਚ ਮਨੁੱਖ ਨਹੀਂ ਫਸਦਾ, ਉਸ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਹੀ ਪੀਂਦਾ ਹੈ ਇਸ ਰਸਨਾ ਨਾਲ। ਰਸਨਾ ਮੈਨੇ ਜੀਭ। ਅੱਗੇ ਮਹਾਰਾਜ ਕਹਿੰਦੇ, ਹੁਕਮ ਸੰਜੋਗੀ ਆਇਆ ਚੱਲ ਸਦਾ ਰਜਾਈ। ਹੇ ਜੀਵ, ਤੂੰ ਪਰਮਾਤਮਾ ਦੇ ਹੁਕਮ ਵਿੱਚ ਆਪਣੇ ਕੀਤੇ ਕਰਮਾਂ ਦੇ ਸੰਯੋਗਾਂ ਅਨੁਸਾਰ ਜਗਤ ਵਿੱਚ ਆਇਆ ਹੈ, ਸਦਾ ਉਸ ਦੀ ਰਜ਼ਾ ਵਿੱਚ ਹੀ ਤੁਰ। ਔਗਣਿਆਰੇ ਕੋ ਗੁਣ ਨਾਨਕੇ ਸੱਚ ਮਿਲੇ ਵਡਿਆਈ। ਔਗਣਿਆਰੇ ਕੋ ਗੁਣ ਨਾਨਕੇ ਸੱਚ ਮਿਲੇ ਵਡਾਈ। ਮੈਨੂੰ ਗੁਣਹੀਣ ਨਾਨਕ ਨੂੰ ਸਦਾ ਥਿਰ ਪ੍ਰਭੂ ਦਾ ਸਿਮਰਨ ਰੂਪ ਗੁਣ ਮਿਲ ਜਾਏ, ਮੈਂ ਨਾਨਕ ਇਸੇ ਬਖਸ਼ਿਸ਼ ਨੂੰ ਸਭ ਤੋਂ ਉੱਚੀ ਵਡਿਆਈ ਸਮਝਦਾ ਹਾਂ। ਆਸਾ ਮਹੱਲਾ ਪਹਿਲਾ। ਮਨ ਤਾਰੋ ਹਰ ਨਾਏ ਸੱਚ ਵਖਾਣਿਆ। ਜਿਸ ਮਨੁੱਖ ਦਾ ਮਨ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ ਹੈ, ਉਹ ਮਨੁੱਖ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਹ ਪ੍ਰਮਾਤਮਾ ਨੂੰ ਪਿਆਰਾ ਲੱਗਦਾ ਹੈ। ਲੋਕਾਂ ਦਾ ਕਿਆ ਜਾਏ ਜਾਂ ਤੁਧ ਭਾਣਿਆ। ਵਾਹ।
ਮਹਾਰਾਜ ਕਹਿੰਦੇ, ਹੇ ਪ੍ਰਭੂ, ਜਦੋਂ ਤੇਰੀ ਸੇਵਾ ਭਗਤੀ ਦੇ ਕਾਰਨ ਕੋਈ ਵਡਭਾਗੀ ਜੀਵ ਤੈਨੂੰ ਪਿਆਰਾ ਲੱਗਣ ਲੱਗ ਪਏ ਤਾਂ ਇਸ ਲੋਕਾਂ ਦਾ ਕੁਝ ਨਹੀਂ ਵਿਗੜਦਾ। ਲੋਕਾਂ ਦਾ ਕਿਆ ਜਾਏ ਜਾ ਤੁਧ ਭਾਣਿਆ, ਜੋ ਲਗ ਜੀਉ ਪ੍ਰਾਨ ਸੱਚ ਧਿਆਈਏ। ਇਹ ਅਗਲਾ ਸ਼ਬਦ ਆ ਜੀ, ਅਗਲਾ ਬੰਦ। ਜਦੋਂ ਤੱਕ ਸਰੀਰ ਵਿੱਚ ਜਿੰਦ ਹੈ ਤੇ ਸਵਾਸ ਹਨ, ਤਦ ਤੱਕ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਨੂੰ ਸਿਮਰਨਾ ਚਾਹੀਦਾ ਹੈ। ਲਾਹਾ ਹਰ ਗੁਣ ਗਾਏ ਮਿਲੇ ਸੁਖ ਪਾਈਏ। ਰਹਾਉ। ਮਹਾਰਾਜ ਕਹਿੰਦੇ, ਜਿਹੜਾ ਸਿਮਰਦਾ ਹੈ ਉਸ ਨੂੰ ਪ੍ਰਭੂ ਦੇ ਗੁਣਾਂ ਗੁਣ ਗਾ ਕੇ, ਸਿਫਤ ਸਲਾਹ ਕਰਕੇ ਆਤਮਿਕ ਆਨੰਦ ਰੂਪ ਲਾਭ ਮਿਲਦਾ ਹੈ। ਸੱਚੀ ਤੇਰੀ ਕਾਰ ਦੇ ਦਿਆਲ ਤੂੰ। ਹੇ ਦਿਆਲ ਪ੍ਰਭੂ, ਤੂੰ ਮੈਨੂੰ ਆਪਣੀ ਭਗਤੀ ਦੀ ਕਾਰ ਬਖਸ਼। ਇਹ ਕਾਰ ਐਸੀ ਹੈ ਕਿ ਇਸ ਵਿੱਚ ਕੋਈ ਉਕਾਈ ਨਹੀਂ ਹੈ। ਹਉ ਜੀਵਾਂ ਤੁਧ ਸਲਾਹੇ ਮੈਂ ਟੇਕ ਆਧਾਰ ਤੂੰ। ਜਿਉਂ-ਜਿਉਂ ਮੈਂ ਤੇਰੀ ਜਿਉਂ-ਜਿਉਂ ਮੈਂ ਤੇਰੀ ਸਿਫਤ ਸਲਾਹ ਕਰਦਾ ਹਾਂ, ਮੇਰਾ ਆਤਮਿਕ ਜੀਵਨ ਪਰਲਦਾ ਹੈ। ਹੇ ਪ੍ਰਭੂ, ਤੂੰ ਮੇਰੇ ਜੀਵਨ ਦੀ ਟੇਕ ਹੈ, ਤੂੰ ਮੇਰਾ ਆਸਰਾ ਹੈ। ਦਰ ਸੇਵਕ ਦਰਬਾਨ ਦਰ ਤੂੰ ਜਾਣੀ, ਭਗਤ ਤੇਰੀ ਹੈਰਾਨ ਦਰਦ ਗਵਾਵੀ। ਹੇ ਪ੍ਰਭੂ, ਜੋ ਮਨੁੱਖ ਤੇਰੇ ਦਰ ਤੇ ਸੇਵਕ ਬਣਦਾ ਹੈ, ਜੋ ਤੇਰਾ ਦਰ ਦਰ ਮੱਲਣਾ ਹੈ, ਜੋ ਤੇਰਾ ਦਰ ਮੱਲਣਾ ਹੈ, ਤੂੰ ਉਸ ਦੇ ਦਿਲ ਦਾ ਦੁੱਖ ਦਰਦ ਜਾਣਦਾ ਹੈ। ਭਗਤ ਤੇਰੀ ਹੈਰਾਨ ਦਰ ਗਵਾਵੀ। ਜਗਤ ਵੇਖ ਕੇ ਹੈਰਾਨ ਹੁੰਦਾ ਹੈ ਕਿ ਜਿਹੜਾ ਤੇਰੀ ਭਗਤੀ ਕਰਦਾ ਹੈ, ਤੂੰ ਉਸ ਦਾ ਦੁੱਖ ਦਰਦ ਦੂਰ ਕਰ ਦਿੰਦਾ ਹੈ। ਦਰਗਾਹ ਨਾਮ ਹਦੂਰ ਗੁਰਮੁਖ ਜਾਣੀ ਜਾਣਸੀ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਸ ਨੂੰ ਸਮਝ ਆ ਜਾਂਦੀ ਹੈ ਕਿ ਪ੍ਰਮਾਤਮਾ ਦੀ ਦਰਗਾਹ ਵਿੱਚ, ਹਜ਼ੂਰੀ ਵਿੱਚ ਉਸ ਦਾ ਨਾਮ ਸਿਮਰਨ ਹੀ ਪ੍ਰਵਾਨ ਹੁੰਦਾ ਹੈ, ਨਾ ਕਿ ਹੋਰ ਕਰਮਕਾਂਡ। ਕੋਈ ਕੋਈ ਆਰਤੀਆਂ ਉਤਾਰੀ ਜਾਂਦਾ, ਕੋਈ ਵਰਤ ਰੱਖੀ ਜਾਂਦਾ, ਕੋਈ ਪੁੱਠਾ ਲਟਕੀ ਜਾਂਦਾ, ਕੋਈ ਮੋਨੀ ਹੋਇਆ ਬੈਠਾ, ਕੋਈ ਇੱਕ ਲੱਤ ਤੇ ਖੜਾ, ਕੋਈ ਕੇਸ ਬੰਨੀ ਬੈਠਾ, ਕੋਈ ਧੂਣੀਆਂ ਤਾਪੀ ਜਾਂਦਾ। ਇਹ ਮਹਾਰਾਜ ਕਹਿੰਦੇ, ਸਾਰਿਆਂ ਨੂੰ ਪਿੱਛੇ ਕਰਕੇ ਪ੍ਰਭੂ ਪਰਮਾਤਮਾ ਦਾ ਨਾਮ ਹੀ ਦਰਗਾਹ ਵਿੱਚ ਹਜ਼ੂਰੀ ਵਿੱਚ ਉਸ ਦਾ ਨਾਮ ਸਿਮਰਨ ਹੀ ਪ੍ਰਵਾਨ ਹੁੰਦਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਹੀ ਭਾਈ ਕਰਨਾ ਚਾਹੀਦਾ ਹੈ, ਹੋਰ ਕੋਈ ਓੜ ਪੋੜ ਨਹੀਂ ਕਰਨੇ ਚਾਹੀਦੇ। ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਰਸਤਾ ਇੱਕੋ ਇੱਕ ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਹੈ। ਵੇਲਾ ਸੱਚ ਪਰਵਾਨ ਸ਼ਬਦ ਪਛਾਣ ਸੀ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਪਛਾਣਦਾ ਹੈ, ਸ਼ਬਦ ਨਾਲ ਸਾਂਝ ਪਾਉਂਦਾ ਹੈ, ਉਸ ਦਾ ਜੀਵਨ ਸਮਾਂ ਸਫਲ ਹੋ ਕਬੂਲ, ਸਮਾਂ ਸਫਲ ਹੈ, ਕਬੂਲ ਹੈ। ਸਤ ਸੰਤੋਖ ਕਰ ਭਾਉ ਤੋਸਾ ਹਰ ਨਾਮ ਸੇ। ਜੋ ਮਨੁੱਖ ਸਤ ਸੰਤੋਖ ਤੇ ਪ੍ਰਭੂ ਪ੍ਰੇਮ ਨੂੰ ਆਪਣੇ ਜੀਵਨ ਦੇ ਰਸਤੇ ਦਾ ਖਰਚ ਬਣਾ ਕੇ ਹਰ ਨਾਮ ਜਪਦੇ ਹਨ, ਤੇ ਫੇਰ ਮਨੋਂ ਛੋੜ ਵਿਕਾਰ ਸੱਚਾ ਸੱਚ ਦੇਈ, ਤੇ ਉਹ ਆਪਣੇ ਮਨ ਵਿੱਚੋਂ ਵਿਕਾਰ ਛੱਡ ਦਿੰਦੇ ਹਨ, ਉਹਨਾਂ ਨੂੰ ਪ੍ਰਭੂ ਆਪਣਾ ਸਦਾ ਥਿਰ ਨਾਮ ਦਿੰਦਾ ਹੈ। ਸੱਚੇ ਸੱਚਾ ਨੇਹ ਸੱਚੇ ਲਾਇਆ। ਜੇ ਕਿਸੇ ਜੀਵ ਨੂੰ ਸਦਾ ਥਿਰ ਪ੍ਰਭੂ ਦਾ ਸਦਾ ਥਿਰ ਪ੍ਰੇਮ ਲਾਗਾ ਲੱਗਾ ਹੈ, ਤਾਂ ਇਹ ਪ੍ਰੇਮ ਸਦਾ ਥਿਰ ਪ੍ਰਭੂ ਨੂੰ ਪ੍ਰਭੂ ਨੇ ਆਪ ਹੀ ਲਾਇਆ ਹੈ ਕਿਰਪਾ ਕਰਕੇ। ਆਪੇ ਕਰੇ ਨਿਆਉ ਜੋ ਤਿਸ ਭਾਇ। ਉਹ ਆਪ ਹੀ ਨਿਆਂ ਕਰਦਾ ਹੈ ਕਿ ਕਿਸ ਨੂੰ ਪ੍ਰੇਮ ਦੀ ਦਾਤ ਦੇਣੀ ਹੈ। ਜੋ ਉਸ ਨੂੰ ਪਸੰਦ ਆਉਂਦਾ ਹੈ ਉਹੀ ਨਿਆਂ ਹੈ। ਸੱਚੇ ਸੱਚੀ ਦਾਤ ਦੇ ਦਿਆਲ ਹੈ। ਮੈਂ ਵੀ ਦਿਨ ਰਾਤ ਉਸ ਪ੍ਰਭੂ ਦਾ ਸਿਮਰਨ ਕਰਦਾ ਹਾਂ ਜਿਸ ਦਾ ਨਾਮ ਅਮੋਲਕ ਹੈ, ਜੋ ਸਦਾ ਜੀਵਾਂ ਉੱਤੇ ਦਇਆ ਕਰਦਾ ਹੈ। ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਮਹਾਰਾਜ ਕਹਿੰਦੇ, ਮੈਂ ਉਸ ਦੇ ਦਰ ਤੇ ਅਰਦਾਸ ਕਰਦਾ ਹਾਂ, ਹੇ ਸਦਾ ਥਿਰ ਰਹਿਣ ਵਾਲੇ ਪ੍ਰਭੂ, ਮੈਨੂੰ ਆਪਣੇ ਨਾਮ ਦੀ ਦਾਤ ਦੇ। ਇਹ ਦਾਤ ਸਦਾ ਕਾਇਮ ਰਹਿਣ ਵਾਲੀ ਹੈ। ਤੂੰ ਉੱਤਮ ਹਉ ਨੀਚ ਸੇਵਕ ਕਾਂਢੀਆ। ਤੂੰ ਉੱਤਮ ਹੈ, ਉੱਚਾ ਹੈ, ਵੱਡਾ ਹੈ, ਮੈਂ ਨੀਚ ਹਾਂ, ਨਿਮਾਣਾ ਹਾਂ, ਪਰ ਫਿਰ ਵੀ ਮੈਂ ਤੇਰਾ ਸੇਵਕ ਅਖਵਾਉਂਦਾ ਹਾਂ। ਨਾਨਕ ਨਦਰ ਕਰਿਓ ਮਿਲੇ ਸੱਚ ਬਾਂਢੀਆ। ਹੇ ਨਾਨਕ, ਪ੍ਰਭੂ ਦੇ ਦਰ ਤੇ ਸਦਾ ਇਉਂ ਅਰਦਾਸ ਕਰ, ਹੇ ਪ੍ਰਭੂ ਮੇਰੇ ਉੱਤੇ ਮਿਹਰ ਦੀ ਨਜ਼ਰ ਕਰ, ਤਾਂ ਕਿ ਮੈਨੂੰ ਤੇਰੇ ਚਰਨਾਂ ਤੋਂ ਵਿਛੜੇ ਹੋਏ ਨੂੰ ਤੇਰਾ ਸਦਾ ਥਿਰ ਨਾਮ ਮਿਲ ਜਾਏ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੇ ਕਿਉ ਮੇਲਾ ਹੋਈ। ਆਪਾਂ ਇਹ ਸ਼ਬਦ ਪੜ੍ਹ ਲੈਂਦੇ ਹਾਂ ਜੀ, ਦੋ ਪੰਕਤੀਆਂ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੇ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁਖ ਘਣੋ ਨਿਤ ਸੰਸਾ ਦੋਈ। ਬਿਨ ਨਾਮੇ ਕਿਆ ਜੀਵਨਾ ਫਿੱਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨ ਸੇਵਿਆ ਹਰ ਭਗਤ ਨ ਪਾਈ ਭਾਈ। ਰਹਾਉ। ਆਵਣ ਜਾਵਣ ਤੋ ਰਹੇ ਪਾਈਏ ਗੁਰ ਪੂਰਾ, RAM ਨਾਮ ਧਨ ਰਾਸ ਦੇ ਬਿਨਸੈ ਭ੍ਰਮ ਕੂਰਾ। ਸੰਤ ਜਨਾ ਕੋ ਮਿਲ ਰਹੇ ਧੰਨ ਧੰਨ ਜਸ ਗਾਏ। ਆਦਿ ਪੁਰਖ ਅਪਰੰਪਰਾ।